ਫਤਿਹਵੀਰ ਸਿੰਘ ਡਿਆ ਵਾ ਆਪਣਾ ਟਰੈਕਟਰ ਦੇ ਉੱਤੇ ਕਾਰ ਵਿਹਾਰ ਕਰਨ ਸਵੇਰ ਦਾ ਹੀ। ਫਤਿਹਵੀਰ ਸਿੰਘ, ਇੱਧਰ ਦੇਖੋ।
ਹਾਂਜੀ।
ਤੇ ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਕਿੱਦਾਂ ਜੇ?
ਵਧੀਆ।
ਤੇ ਸਾਰੇ ਕਹਿੰਦੇ ਫਤਿਹਵੀਰ ਦਾ ਕੀ ਹਾਲ ਆ? ਫਤਿਹਵੀਰ ਦਾ ਕੀ ਹਾਲ ਆ?
ਠੀਕ ਠਾਕ।
ਠੰਡ ਲੱਗਦੀ ਆ?
ਨਹੀਂ।
ਨਹੀਂ ਲੱਗਦੀ?
ਨਹੀਂ।
ਨਾ, ਤੈਨੂੰ ਤੇ ਲੱਗਦੀ ਨਹੀਂ ਤੇ।
ਅੱਜ ਮੈਨੂੰ ਆਂਦਾ, ਮੰਮਾ ਠੰਡ ਆਪਣੇ ਘਰ ਚਲ ਗਈ ਹੈ।
ਅੱਛਾ, ਆਂਦਾ ਠੰਡ ਆਪਣੇ ਘਰ ਚਲ ਗਈ। ਫਤਿਹ, ਠੰਡ ਕਿੱਥੇ ਆ?
ਓਯੋ।
ਅੱਛਾ, ਇੱਕ ਹੋਰ ਤੁਹਾਨੂੰ ਫਤਿਹਵੀਰ ਦੀ ਗੱਲ ਦੱਸਦੇ ਹਾਂ ਥੋੜਾ ਰੁਕ ਕੇ। ਤੇ ਇੱਧਰ ਸਾਡੇ ਘਰ ਬਣ ਡਿਆ ਵਾ ਸਾਗ।
ਸਾਗ।
ਸੁੱਖ ਨੇ ਸਵੇਰ ਦਾ ਕਿਰ ਗਿੱਲਾ ਪੀਣ ਪਾਇਆ।
ਹੂੰ ਧਰਿਆ। ਕਾਹਦਾ ਗਿੱਲਾ ਪੀਣ ਪਾਇਆ?
ਗਿੱਲਾ ਪੀਣੀ ਆ, ਪਹਿਲਾਂ ਧੋਤਾ, ਪਹਿਲਾਂ ਚੁਗਿਆ, ਫਿਰ
ਆਇਓ ਸਾਗ ਜੀ।
ਆਹ ਸਾਡੇ ਘਰ ਸਾਗ ਜੀ।
ਪਹਿਲਾਂ ਚੁਗਿਆ ਸਾਗ ਮੈਂ ਤੇ ਸੁੱਖ ਨੇ, ਫਿਰ
ਛਿੱਲਿਆ। ਫਤਿਹ।
ਧੋਤਾ ਇਕੱਲਾ ਮੈਂ, ਫਿਰ ਕੁਤਰਿਆ ਮੈਂ ਤੇ ਸੁੱਖ ਨੇ,
ਨਹੀਂ ਨਹੀਂ, ਕੁਤਰਿਆ ਵੀ ਸਾਬੀ ਨੇ ਆ ਬਸ ਆ।
ਫਿਰ ਅੱਗ ਅੱਗ ਬਾਲੀ ਇਕੱਲੇ ਮੈਂ,
ਸਾਬੀ ਨੇ ਮੁੜ ਕੇ ਰੱਖਿਆ ਸਾਗ।
ਫਿਰ ਸਾਗ ਰੱਖਿਆ ਸੁੱਖ ਨੇ, ਪਾਣੀ ਪਾਇਆ ਗਿੱਲਾ ਤੇ ਬਣ ਡਿਆ ਵਾ ਸਾਗ।
ਨਹੀਂ ਨਹੀਂ, ਸਾਬੀ ਨੇ। ਸਾਬੀ ਨੇ। ਹੂੰ ਮੈਂ ਤੇ ਓਦਾਂ ਹੀ ਲਾਗੇ ਬੈਠੀ, ਸਾਬੀ ਬਣਾਉਣ ਡਿਆ ਸੀ ਸਾਗ।
ਤੇ ਸਾਗ ਅੱਜ ਸਾਡੇ ਘਰ ਸਿਆਲ ਦਾ ਬਣ ਡਿਆ ਤੀਜੀ ਵਾਰੀ।
ਹਾਂ।
ਜਾਂ ਤੇ ਆਪਾਂ ਸੀਜ਼ਨ ਦੇ ਸ਼ੁਰੂ 'ਚ ਸਭ ਨੂੰ ਪਹਿਲਾਂ ਸਾਗ ਬਣਾਇਆ ਸੀ, ਜਾਂ ਇੱਕ ਵਾਰੀ ਵਿਚਕਾਰ ਜੇ ਬਣਾਇਆ ਤੇ ਹੁਣ ਇੱਕ ਵਾਰੀ ਜਾਂਦਾ ਜਾਂਦਾ ਬਣਾ ਦੇਣ ਲੱਗੇ ਆ।
ਐਂਡ ਤੇ।
ਹਾਂ।
ਹਾਂ, ਮੈਂ ਥੋੜੀ ਬਣਾਉਂਦੀ, ਸਾਬੀ ਬਣਾਉਂਦਾ। ਤਿੰਨੇ ਵਾਰੀ ਸਾਬੀ ਨੇ ਸ਼ੁਰੂ ਤੋਂ ਬਣਾਇਆ ਸਾਲ ਚ ਸਾਗ, ਫੇਰ ਸਾਬੀ ਨੇ ਬਣਾਇਆ ਵਿਚਕਾਰ ਸਿਆਲ ਦੇ, ਹੁਣ ਸਾਬੀ ਸਾਗ ਬਣਾਉਣ ਡਿਆ ਐਂਡ ਤੇ, ਹਨਾ?
ਹੂੰ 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 ਸਹੀ ਸਹੀ।
ਠੀਕ ਵਾ, ਇਦਾਂ ਹੀ ਆ। ਆਹੋ, ਸਾਬੀ ਵਿਚਾਰਾ ਸਾਰੇ ਕੰਮ ਕਰਦਾ।
ਠੀਕ ਆ।
ਹੁਣ ਸਾਬੀ ਚੱਲਿਆ ਕੱਲਾ ਹੀ ਵਿਆਹ। ਇਹ ਵੀ ਕਹਿ ਦੋ ਨਾ, ਕੱਲਾ ਹੀ ਵਿਆਹ ਚੱਲਿਆ ਮੈਂ।
ਹਾਂ,
ਪਿੱਛੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਹੋਣ ਲਈ।
ਠੀਕ। ਵਿਆਹ ਹੈਗਾ ਵਾ ਮੇਰੇ ਦੋਸਤ ਦਾ, ਕਬੱਡੀ ਪ੍ਰਮੋਟਰ ਦਾ, ਤੇ ਬੱਲੇ ਅੰਮ੍ਰਿਤਸਰ।
ਹਮ।
ਹੁਣ ਚੱਲਿਆ ਮੈਂ।
ਭੁੱਖਾ ਮੈਂ ਲਿਫਾਫਾ ਦਵਾ, ਵਿੱਚ ਪਕੌੜੇ ਪਾ ਲਿਆ ਈ।
ਹੂੰ।
ਫਤਿਹ ਤੇ ਮੈਂ ਘਰ ਵਾਂ।
ਹਾਂ,
ਪ੍ਰਭਾਤ ਫੇਰੀਆਂ ਚ ਕਿੱਦਾਂ ਪਤਾ ਨਹੀਂ ਹੁੰਦੇ ਹੁੰਦੇ ਸੀ।
ਆਹ ਉਹ ਤੇ ਫਤਿਹ ਕਰਕੇ, ਫਤਿਹ ਨੇ ਕਹਿਣਾ ਪਾਪਾ ਚੀਜੀ, ਤੇ ਫਿਰ ਇੱਕ ਦੋ ਦਿਨ ਗਿਆ, ਬਾਅਦ ਚ ਮੈਂ ਸੋਚਿਆ ਯਾਰ ਸਾਰੇ ਖੜਦੇ, ਮੈਂ ਵੀ ਲੈ ਜਾ।
ਤੇ ਅੱਜ ਵੀ ਫਤਿਹ ਕਰਕੇ। ਆਹੋ, ਤੇ ਫਿਰ ਲਿਆਂਦਾ ਪਤਾ ਫਿਰ
ਤੇ ਮੈਂ ਖੜਿਆ ਲਿਫਾਫਾ, ਫਿਰ ਰੋਜ਼ ਬਦਾਨਾ ਚੱਲਿਆ ਸੱਤ ਅੱਠ ਦਿਨ ਸਾਡੇ ਘਰ।
ਚਾਹ ਨਾਲ।
ਸੁੱਖ ਤੇ ਬਦਾਨੇ ਤੇ ਲੱਗ ਗਈ।
ਬਾਅਦ ਚ ਜੀ ਨਾ ਕਰਨਾ ਹੁੰਦਾ ਚਾਹ ਪੀਣ ਨੂੰ, ਹਨਾ ਫਤਿਹ ਵੀਰ?
ਹੂੰ।
ਫਤਿਹ ਵੀਰ, ਤੁਸੀਂ ਕੀਤਾ ਨਹੀਂ welcome my channel Sukhfateh.
Welcome my channel Sukhfateh.
ਕੀ?
ਕਿੱਦਾਂ?
Welcome my channel Sukhfateh.
ਤੇ ਫਤਿਹਵੀਰ ਸਿੰਘ ਗੰਦਾ ਬੱਚਾ ਹੋ ਗਿਆ ਵਾ। ਫਤਿਹਵੀਰ ਸਿੰਘ ਨਾ ਬੈੱਡ ਤੇ ਹੀ ਸ਼ੁਸ਼ੂ ਕਰ ਦਿੰਦਾ, ਸਾਰੇ ਸੁਣ ਲਓ।
ਨਹੀਂ, ਮੰਮਾ ਕਰ ਦਿੰਦੀ।
ਹੂੰ। ਇਹਨੇ ਪਤਾ ਕੀ ਕੀਤਾ ਵਾ ਇੱਕ ਦਿਨ, ਹੁਣ ਸਿਆਲ ਆ ਨਾ, ਬੱਚਾ ਕਿਸੇ ਵੇਲੇ ਕਰ ਦਿੰਦਾ। ਕਾਫੀ ਚਿਰ ਬਾਅਦ ਇਹਨੇ ਇੱਕ ਦਿਨ ਕੀਤਾ ਬੈੱਡ ਤੇ ਸ਼ੁਸ਼ੂ,
ਉਹ ਵੀ ਨਿਕਲ ਗਿਆ ਸੁੱਤੇ ਪਏ ਦਾ।
ਤੇ ਉਹ ਵੀ ਸੁੱਤੇ ਰੁਪਏ ਦਾ।
ਨਿਕਲਿਆ ਪਤਾ ਕਿੱਦਾਂ? ਉਹ ਟਾਈਮ ਨਾਲ ਹੀ ਉਦੋਂ ਸਾਢੇ ਚਾਰ ਪੰਜ ਵਜੇ ਨਾਲ ਹੀ ਸੌਂ ਗਿਆ ਸੀ।
ਹੂੰ
ਉਦੋਂ ਦਿਨੇ ਸੁੱਤਾ ਨਹੀਂ ਤੇ ਟਾਈਮ ਨਾਲ ਸੌਂ ਗਿਆ ਤੇ ਮੁੜ ਕੇ ਰਾਤ ਵਿਚਾਰੇ ਨੂੰ ਆ ਗਿਆ।
ਹੂੰ
ਉਦੋਂ ਕਿਤੇ ਦਿਨੇ ਖੇਡਦਾ ਰਿਹਾ, ਥੱਕਿਆ ਸੀ ਜ਼ਿਆਦਾ ਤੇ ਟਾਈਮ ਨਾਲ ਹੀ ਸੌਂ ਗਿਆ।
ਹੂੰ। ਸਵੇਰੇ ਉੱਠ ਕੇ ਕੀ ਕਹਿੰਦਾ?
ਮੰਮਾ, ਮੈਂ ਹਾਂਜੀ, ਪਾਪਾ ਨੇ ਰਾਤ ਸ਼ੁਸ਼ੂ ਕਰਤਾ ਮੇਰੇ ਤੇ।
ਆਂਦਾ ਪਾਪਾ ਨੇ ਰਾਤ ਮੇਰੇ ਤੇ ਮੰਮਾ ਜੀ ਸ਼ੁਸ਼ੂ ਕਰ ਦਿੱਤਾ।
ਨਾ ਪਾਪਾ ਦਾ ਹੀ ਲਾਉਂਦਾ ਵਾ।
ਆਹੋ।
ਪਾਪਾ ਨੇ ਸ਼ੀਸ਼ੂ ਕੀਤਾ ਮੇਰੇ ਤੇ। ਰਿੱਝ ਜਾ ਰਿੱਝ ਜਾ ਸਾਗ।
ਕਹਿਣ ਨਾਲ ਤਾਂ ਨਹੀਂ ਰਿੱਝ ਜਾ, ਇਹ ਤਾਂ ਨਹੀਂ ਆ ਵੀ ਖੁੱਲ ਜਾ ਖੁੱਲ ਜਾ ਸਿਮ ਸਿਮ।
ਇੱਕ ਤੋਂ ਕਿੱਡਾ ਬਾਲਾ ਬਲ ਗਿਆ, ਇੱਕ ਆ ਦੂਜਾ ਤੀਜਾ ਲਾਤਾ।
ਇਹ ਜਿਹੜੇ ਬਾਲੇ ਆ ਨਾ, ਇਹ ਆਪਾਂ ਜਦੋਂ ਕਮਰੇ ਢਾਏ ਸੀ, ਆਹ ਕਮਰਾ ਢਾਇਆ ਸੀਗਾ, ਨਹੀਂ ਇੱਕ ਨਹੀਂ, ਮਤਲਬ ਦੋ ਤਿੰਨ ਕਮਰੇ ਬਾਲਿਆਂ ਵਾਲੇ ਸੀ ਜਿਹੜੇ ਉਹ ਢਾਏ ਤੇ ਉਹਨਾਂ ਚੋਂ ਨਿਕਲੇ ਬਾਲੇ ਜਿਹੜੇ ਚੰਗੇ ਚੰਗੇ ਉਹ ਰੱਖ ਲਏ ਆ।
ਹੂੰ।
ਹੁਣ ਸਿਰੇ ਤੋਂ ਗਲਿਆ ਸੀਗਾ, ਹੈ ਤੇ ਬਿਆਰ ਦੇ ਆ, ਸਾੜਨ ਲੱਗਿਆ ਹੋਰ ਤਰ੍ਹਾਂ ਹੁੰਦਾ, ਪਰ ਹੈ ਵੇਸਟ ਥੋੜ੍ਹੇ ਹੀ।
ਹਾਂ, ਵੇਸਟ। ਪਰ ਇਹ ਤੀਜਾ ਬਾਲਾ ਲੱਗ ਗਿਆ ਸੀ ਥੱਲੇ ਸਾਗ ਥੱਲੇ, ਇੰਨਾ ਮੈਂ ਰਿੰਨਦੀ ਆ।
ਤੇ ਜਦੋਂ ਆਪਾਂ ਕਮਰਾ ਕਮਰੇ ਢਾਏ ਕਿੰਨਾ ਬਾਲਣ ਨਿਕਲਿਆ ਸੀ?
ਬਹੁਤ ਕਿੰਨ
ਅੱਠ ਕੁਇੰਟਲ ਬਾਲਣ ਜਿਹੜਾ ਉਹ ਘੜੁੱਕਾ ਭਰ ਕੇ ਤੇ ਵੇਚਿਆ ਸੀ ਸਤੀ।
ਵੇਚ ਕੇ ਇੱਕ ਸਤੀਰੀ ਰੱਖ ਲਈ ਸੀ ਵਿੱਚੋਂ, ਜਿਹਦੇ ਉਹ ਰਸੋਈ ਨੂੰ ਬੂਹਾ ਤੇ ਬਾਰੀਆਂ ਚੜਾਈਆਂ।
ਹਾਂ, ਕਿਉਂਕਿ ਬਾਕੀ ਸਤੀਰੀਆਂ ਦੇ ਵਿੱਚ ਤੋਤਿਆਂ ਦੀਆਂ ਖੁੱਡਾਂ ਸੀ।
ਹੂੰ। ਹੂੰ।
ਉਹ ਕਿਤੇ ਇਹਨਾਂ ਦੇ ਬਜ਼ੁਰਗ ਜਿਹੜੇ ਆ ਉਹ ਪਹਿਲੇ ਟਾਈਮ ਦੇ ਵਿੱਚ ਵੱਢ ਵੱਢ ਕੇ ਟਾਹਲੀਆਂ ਤੇ ਪਹਿਲੇ ਟਾਈਮ 'ਚ ਪਾਉਂਦੇ ਹੁੰਦੇ ਸੀ ਨਾ ਕੋਠਿਆਂ 'ਤੇ, ਸਬਾਤਾਂ 'ਤੇ ਉਹ ਪਾਉਂਦੇ ਰਹੇ ਆ।
ਤੋਤਿਆਂ ਦੀਆਂ ਖੁੱਡਾਂ ਤੋਂ ਚੇਤਾ ਆ ਗਿਆ ਮੈਨੂੰ। ਹੂੰ। ਤੁਹਾਨੂੰ ਪਤਾ ਅੱਜ ਕੀ ਆ? ਅੱਜ ਵਾ ਵੀਹ ਤਰੀਕ, ਤੇ ਆਪਾਂ ਵੀਹ ਤਰੀਕ ਨੂੰ ਪਿਛਲੇ ਆ ਕਿੰਨੀਆਂ ਦੋ ਹਜ਼ਾਰ ਤੇਈ ਦੋ ਹਜ਼ਾਰ ਬਾਈ ਵਿੱਚ ਆ ਘਰ ਦਾ ਆਪਾਂ ਬਿਆਨਾ ਕੀਤਾ ਸੀ ਵੀਹ ਤਰੀਕ ਨੂੰ, ਵੀਹ ਜਨਵਰੀ ਨੂੰ।
ਹੂੰ, ਵੀਹ ਜਨਵਰੀ
ਤੇ ਵੀਹ ਜਨਵਰੀ ਨੂੰ ਆਪਾਂ ਆਹ ਘਰ ਦਾ ਬਿਆਨਾ ਦਿੱਤਾ ਸੀ ਉਹਨਾਂ ਨੂੰ, ਸਾਲ ਦਾ ਟਾਈਮ ਲਿਖਾਇਆ ਸੀ। ਮੁੜ ਕੇ ਆਪਾਂ ਲੋਹੜੀ ਵਾਲੇ ਦਿਨ ਤੇਰਾਂ ਤਰੀਕ ਨੂੰ ਆ ਘਰ ਦੇ ਸਾਰੇ ਪੈਸੇ ਦਿੱਤੇ ਸੀ, ਪੈਸੇ ਦੇ ਦਿੱਤੇ ਸੀ ਸਾਰੇ, ਪਰ ਉਦੋਂ ਰਾਤ ਲਿਖਾਇਆ ਨਹੀਂ ਲਿਖਾਇਆ ਆਪਾਂ ਜਾ ਕੇ ਫਿਰ ਅਠਾਰਾਂ ਨੂੰ ਹੀ ਕਰੇ ਉੱਨੀ ਤਰੀਕ ਨੂੰ, ਸਤਾਰਾਂ ਅਠਾਰਾਂ ਤਰੀਕ ਨੂੰ ਫਿਰ ਆ ਘਰ ਆਪਾਂ ਲਿਖਾ ਲਿਆ, ਯਾਨੀ ਕਿ ਆ ਘਰ ਲਏ ਨੂੰ ਸਾਨੂੰ ਸਾਲ ਹੋ ਗਿਆ ਪੂਰਾ।
ਪੈਸੇ ਦਿੱਤੇ। ਹੂੰ, ਸਤਾਰਾਂ ਅਠਾਰਾਂ ਨੂੰ ਆਇਆ, ਮਤਲਬ ਲਿਆ ਨੂੰ ਬਿਆਨਾ ਕਰਵਾਇਆ ਨੂੰ ਦੋ ਸਾਲ।
ਲਿਆ ਬਿਆਨਾ ਕਰਾਏ ਨੂੰ ਦੋ ਸਾਲ, ਲਏ ਨੂੰ ਸਾਲ ਹੋ ਗਿਆ।
ਹਾਂ,
ਹਾਂ, ਤੇ ਸਾਲ ਚ ਆਪਾਂ ਹੁਣ ਇੱਥੇ ਰਹਿੰਦਿਆਂ ਨੂੰ ਸਾਨੂੰ ਛੇ ਮਹੀਨੇ ਹੋ ਗਏ।
ਛੇ ਮਹੀਨੇ ਹੋ ਗਏ ਆ।
ਆਪਾਂ ਆਏ ਸੀ ਇੱਧਰ ਸਮਾਨ ਇੱਥੇ ਲੈ ਕੇ ਆਪਣੇ ਜੁਲਾਈ ਦੀ ਤੇਈ ਤਰੀਕ ਨੂੰ, ਠੀਕ ਹੈ, ਤੇਈ ਤਰੀਕ ਨੂੰ ਆਪਾਂ ਦਿਨ ਹੀ ਉਦਣ, ਦਿਨ ਕਿਹੜਾ ਸੀ?
ਹੂੰ
ਦਿਨ ਉਦਣ ਐਤਵਾਰ, ਉਦਣ ਆਏ ਸੀ।
ਹੂੰ। ਤੇ ਰਾਤੀ ਦਾ ਨਹੀਂ ਮੈਂ ਤੈਨੂੰ ਕੋਈ ਕਿੱਸਾ ਦੱਸਿਆ।
ਕਿਹੜਾ?
ਰਾਤੀ ਮੈਨੂੰ ਯਾਰ ਐਦਾਂ ਨਾ ਦਾਬਾ ਜਿਹਾ ਪਿਆ, ਮੈਂ ਅੱਖ ਖੋਲੀ ਤੇ ਮੈਨੂੰ ਬੁੱਢੀ ਦਿਖੀ।
ਕੀ ਆਂਦੀ ਬੁੱਢੀ?
ਕੁਛ ਵੀ ਨਹੀਂ, ਉੱਦਾਂ ਹੀ ਡਰਾਉਂਦੀ। ਹਾਂ, ਮੈਂ ਅੱਖਾਂ ਅੱਖਾਂ ਮੀਟ ਕੇ ਵਾਹਿਗੁਰੂ ਵਾਹਿਗੁਰੂ ਕਰਕੇ ਸੌਂ ਗਿਆ। ਮੈਂ ਜਾ ਭਾਜਾ
ਹਾਂ, ਹਾਏ ਤਾਂ ਤੁਸੀਂ ਸ਼ਾਮੀ ਪਾਠ ਕਰਕੇ ਇੰਨਾ ਸੌਂਦੇ ਜੀ, ਫਿਰ ਵੀ ਰੱਬ ਦਾ ਨਾਂ ਸ਼ਬਦ ਕੀਰਤਨ ਕਰਕੇ ਸੌਂਦੇ, ਫਿਰ ਕਿਉਂ?
ਬੜਾ ਆ ਕੇ। ਹੂੰ,
ਉਦਾਂ ਹੀ ਤੁਹਾਡਾ ਮਨ ਸ਼ੈਤਾਨ ਵਾ।
ਪਤਾ ਨਹੀਂ ਕਿਸ ਵੇਲੇ ਹੋ ਜਾਂਦਾ ਉਹ ਉੱਦਾਂ ਹੀ ਕਿਤੇ।
ਉਹ ਕੱਲ ਨਹਿਰ ਤੋਂ ਜੇ ਲੈਣ ਗਏ ਸੀ ਤੂਤ, ਉੱਥੇ ਕੇ ਬੁੱਢੀ ਬਾਢੀ ਦਾ ਤੂਤ ਹੋਣਾ ਜਿਹੜਾ ਲੈਣ ਦਾ ਤੁਸੀਂ ਖਿੱਚ ਖਿੱਚ ਕੇ ਉਹਨੇ ਲਾਇਆ ਹੋਣਾ ਨਾ।
ਹਾਂ, ਆਪਾਂ ਵੀਡੀਓ ਬਣਾਉਣ ਜਾਂਦੇ ਉੱਥੇ ਤੇ ਠੰਡ ਬੜੀ, ਤੇ ਕੱਲ ਹੱਥ ਠਰੇ ਸੀ ਤੇ ਮੰਨੇ ਭਲਵਾਨ ਘਰ ਬਾਲਣ ਨਹੀਂ ਸੀ।
ਹਾਂ।
ਫਿਰ ਮੈਂ ਸਰਚ ਤੇ ਨਿਕਲਿਆ ਨਹਿਰ ਵੱਲ ਨੂੰ, ਸਰਚ 'ਚ ਦਾਤਰ ਫੜ ਕੇ,
ਆਪ ਤੇ ਨਾਲ ਭੂਆ ਤਾਈ ਮੰਨੇ ਭਲਵਾਨ ਦੀ।
ਨਾਲ ਮੰਨੇ ਭਲਵਾਨ ਦੀ ਤਾਈ ਨਾਲ।
ਹੂੰ।
ਤੇ ਤਾਈ ਕਹਿੰਦੀ ਆ ਉਹ ਉੱਥੇ ਇੱਕ ਤੂਤ ਵੱਢ ਕੇ ਕੋਈ ਸੁੱਟ ਕੇ ਗਿਆ ਵਾ। ਫਿਰ ਉਹ ਖਿੱਚ ਖਿੱਚ ਕੇ ਲਿਆਂਦਾ, ਮਤਲਬ ਤੂੰ ਤੇ ਜ਼ਿਆਦਾ ਪੂਰਾ ਨਹੀਂ ਵੱਢਿਆ, ਇੱਕ ਡਾਣਾ ਜਾਂ ਮੋਟਾ ਜਿਹਾ ਵੱਢ ਕੇ ਕੋਈ ਸੁੱਟ ਕੇ ਗਿਆ, ਫਿਰ ਖਿੱਚ ਕੇ ਲਿਆਂਦਾ, ਹੈ ਸੁੱਕਾ ਸੀ।
ਉਹੀ ਉਹ ਬੁੱਢਰੀ ਦਾ ਹੋਣਾ ਤੇ ਤੁਸੀਂ ਲੈ ਆਂਦਾ।
ਤੇ ਉੱਦਾਂ ਮੈਂ ਜਦੋਂ ਨੂੰ ਡਾਣਾ ਲਿਆਂਦਾ ਉਦੋਂ ਨੂੰ ਵੀਡੀਓ ਬਣ ਗਈ। ਆਪਾਂ ਇੱਧਰ ਨੂੰ ਆ ਗਏ ਤੇ ਉਹਨਾਂ ਦੇ ਭਾ ਦੀ ਅੱਗ ਚੰਗੀ ਸੇਕੀ ਹੋਣੀ ਉਹਨਾਂ ਨੇ, ਮੈਂ ਨਹੀਂ ਸੇਕੀ।
ਤਾਈ ਨਹੀਂ ਸੇਕੀ। ਚੱਲ ਕੋਈ ਗੱਲ ਨਹੀਂ, ਇਦਾਂ ਹੀ ਹੁੰਦਾ ਵਾਧੇ ਘਾਟੇ।
ਹੂੰ
ਮੈਂ ਕੈਂਡੀ ਕੈਂਡੀ ਲੈ ਖਾ ਲਈ।
ਇਹ ਕੀ ਇਹ ਕੈਂਡੀ ਲੈ ਕੇ ਆਇਆ ਇੱਥੇ ਤੂੰ?
ਹੂੰ ਕੈਂਡੀ ਖਾਣੀ ਇੱਥੇ, ਤੈਨੂੰ ਕੈਂਡੀਆਂ ਦਾ ਹੀ ਲੱਗਾ ਰਹਿੰਦਾ ਬਸ।
ਹੂੰ
ਮੈਂ ਸਾਰੀ ਕੈਂਡੀ।
ਹੁਣ ਜਿੰਨੇ ਦਿਨਾਂ ਤੱਕ ਆਹ ਟਰੈਕਟਰ ਟੁੱਟਾ ਨਾ ਨਾ ਉਨੇ ਦਿਨ ਇਹਨੇ ਛੱਡਣਾ ਥੋੜ੍ਹੀ ਹੈ।
ਛੱਡਣਾ ਨਹੀਂ ਇਹਨੇ ਮੈਂ ਤੱਕ
ਰੋਜ਼ ਇਹਦਾ ਮੂੰਹ ਅੱਗਿਓਂ ਚੁੱਕ ਕੇ ਤੇ ਪਿਛਲੇ ਟਾਇਰਾਂ ਨੂੰ ਰੇੜਦਾ ਰਹਿੰਦਾ, ਉੱਦਾਂ ਚਲਾਉਣਾ ਨਹੀਂ ਹੁੰਦਾ।
ਏਦਾਂ ਕਰਕੇ ਰੱਖ ਦਿੰਦਾ। ਆਹ
ਚਲੋ ਜੀ, ਹੁਣ ਮੈਂ ਚੱਲਿਆ ਵਿਆਹ ਤੇ।
ਲਿਫਾਫਾ ਉੱਥੇ ਰੱਖਿਆ ਹੀ ਮੈਂ।
ਹੂੰ ਲੈ ਜਾਨਾ।
ਰੱਬ ਕਰੇ ਕਦੇ ਹੋ ਜਾਵਣ ਉਹਨੂੰ ਖਬਰਾਂ ਮੇਰੇ ਪਿਆਰ ਦੀਆਂ, ਮੈਂ ਪੈਰਾਂ ਚੁੰਮਦੀ ਰਹਿਨੀ ਆਂ, ਮੇਰੀ ਗਲੀ ਚੋਂ ਗੁਜ਼ਰੇ ਯਾਰ ਦੀਆਂ। ਯਾਰਾ ਓ ਯਾਰਾ, ਯਾਰਾ ਓ ਯਾਰਾ, ਮੈਂ ਦੀਵਾਨੀ, ਮੈਂ ਦੀਵਾਨੀ, ਯਾਰਾ ਓ ਯਾਰਾ। ਹੋ ਮੇਰੀ ਰੂਹ ਵਿੱਚ ਵਸਦਾ, ਹਾਸਿਆਂ ਵਿੱਚ ਹੱਸਦਾ, ਮੇਰੀ ਰੂਹ ਵਿੱਚ ਵਸਦਾ, ਹਾਸਿਆਂ ਵਿੱਚ ਹੱਸਦਾ, ਵੇ ਤੂੰ ਮੇਰਾ ਦਿਲ ਜਾਨੀ। ਯਾਰਾ ਓ ਯਾਰਾ, ਮੈਂ ਦੀਵਾਨੀ, ਮੈਂ ਦੀਵਾਨੀ, ਯਾਰਾ ਓ ਯਾਰਾ। ਰੱਬ ਤੈਨੂੰ ਮੰਨਿਆ ਏ, ਪਿਆਰ ਤੇਰਾ ਚਾਹੀਦਾ, ਹਰ ਵੇਲੇ ਨੈਣਾਂ ਨੂੰ ਦੀਦਾਰ ਤੇਰਾ ਚਾਹੀਦਾ। ਹਾਂ ਰੱਬ ਤੈਨੂੰ ਮੰਨਿਆ ਏ, ਪਿਆਰ ਤੇਰਾ ਚਾਹੀਦਾ, ਹਰ ਵੇਲੇ ਨੈਣਾਂ ਨੂੰ ਦੀਦਾਰ ਤੇਰਾ ਚਾਹੀਦਾ। ਵੇ ਤੂੰ ਸੋਹਣਾ ਰੱਬ ਤੋਂ, ਹਾਏ ਵੇ ਪਿਆਰਾ ਸਭ ਤੋਂ, ਵੇ ਤੂੰ ਸੋਹਣਾ ਰੱਬ ਤੋਂ, ਹਾਏ ਵੇ ਪਿਆਰਾ ਸਭ ਤੋਂ, ਵੇ ਤੂੰ ਮੇਰਾ ਦਿਲ ਜਾਨੀ। ਯਾਰਾ ਓ ਯਾਰਾ, ਮੈਂ ਦੀਵਾਨੀ, ਮੈਂ ਦੀਵਾਨੀ, ਹਾਏ ਵੇ ਯਾਰਾ ਓ ਯਾਰਾ।
ਬਹੁਤ ਵਧੀਆ, ਚਲੋ ਜੀ, ਲਵ you.